ਮੇਰੀ ਗੱਲ ਸੁਣ, ਜਿੱਦਾਂ ਦਾ ਤੂੰ ਸਹੁਰਿਆਂ ਤੋਂ ਹੋ ਕੇ ਆਇਆ ਵਾ, ਤੂੰ ਅੰਦਰੋਂ ਨੀ ਨਿਕਲਣ ਡਿਆ, ਕੀ ਖਵਾਲਤਾ ਉਹਨਾਂ ਤੈਨੂੰ?
ਹਾਂਜੀ। ਨਹੀਂ, ਖਵਾਲਣਾ ਕੀ ਆ, ਉਦਾਂ ਹੀ ਮੌਸਮ ਜਿਹਾ ਚੇਂਜ ਹੋਇਆ ਵਾ ਤੇ ਠੰਡ ਲੱਗਣ ਡਈ ਤੇ ਜੀ ਨਹੀਂ ਕਰਨ ਡਿਆ ਕੋਈ ਕਰਨ ਨੂੰ ਅੱਜ।
ਹੁਣ ਤੂੰ।
ਪੀਟੀ ਸੈਂਟਰ ਤੇ ਤੁਸੀਂ ਮੈਨੂੰ ਪਾਤਾ ਵਾ
ਤੇ ਜੇ ਠੰਡ
ਹਾਂ।
ਤੇ ਠੰਡ ਪਤਾ ਕਿੰਨੀ ਲੱਗਦੀ ਆਉਂਦਿਆਂ।
ਠੰਡ ਲੱਗਦੀ ਆ ਤੇ ਕੋਟੀਆਂ ਸਵੈਟਰ ਪਾ।
ਕੋਟੀਆਂ ਸਵੈਟਰ ਨਹੀਂ ਹੁਣ ਮੈਂ ਪਾਉਣੇ, ਗੱਡੀ ਦੋ ਮੈਨੂੰ ਲੈ ਕੇ ਇੱਕ।
ਕਿਉਂ? ਅੱਛਾ, ਕਿੱਥੋਂ ਲੈ ਦਈਏ ਤੈਨੂੰ ਗੱਡੀ?
ਤੇ ਨਾਲੇ ਨਾ ਮੇਰੀ ਸੱਸ ਦਾ ਸੁਭਾਅ ਹੋਰ ਆ, ਉਹ ਇਹਦੀਆਂ ਗੱਲਾਂ 'ਚ ਨਹੀਂ ਆਉਣ ਲੱਗੀ।
ਤੂੰ ਜਿਹੜੀ ਗੱਲਾਂ। ਆਹ ਆਹੋ, ਮੈਂ ਕਿਹਾ ਉਹ ਨੀ ਤੇਰੀਆਂ ਗੱਲਾਂ ਚ ਆਉਣਾ ਉਹਨੇ, ਜਿੰਨਾ ਮਰਜ਼ੀ ਜ਼ੋਰ ਲਾ ਲੈ ਤੂੰ।
ਚੱਲ ਮੰਮੀ, ਮੰਮੀ ਛੱਡ ਇਹਦੀਆਂ ਗੱਲਾਂ, ਮੈਂ ਤੇ ਜਿਹੜੀ ਗੱਲ ਕਰਕੇ ਫੋਨ ਕੀਤਾ ਸੀ ਉਹ ਸੁਣ।
ਭਾਜੀ ਦੇ ਸੁਭਾਅ ਦਾ ਮੈਨੂੰ ਪਤਾ ਵਾ, ਪਰ ਉਹ ਵੀ ਕੀ ਕਰਨ, ਉਹ ਵੀ ਨਹੀਂ ਕਹਿੰਦੇ ਵੀ ਘਰ 'ਚ ਕਲੇਸ਼ ਹੋਵੇ।
ਹੂੰ।
ਕਿੰਨਾ ਕਿਸੇ ਨੂੰ ਕਹਿ ਦੇਣਾ ਹੁੰਦਾ, ਪਰ ਆਪਣੀ ਸਮਝ ਹੁੰਦੀ ਆ ਨਾ। ਤੁਸੀਂ ਕਿੱਥੇ ਚੱਲੇ ਡੈਡੀ, ਤਿਆਰ ਹੋ ਗਏ?
ਉਹ ਜਾਣਾ ਪੁੱਤ ਕਿੱਥੇ ਆ ਮੈਂ, ਦੋ ਕੁ ਦਿਨ ਜਾਣਾ ਵਾ ਕਿਸੇ ਬੰਦੇ ਨਾਲ ਕੰਮ।
ਹਾਂਜੀ। ਅੱਛਾ।
ਉਹ ਕਹਿੰਦਾ ਚੰਡੀਗੜ੍ਹ ਕੰਮ ਆ, ਮੇਰੇ ਨਾਲ ਚੱਲ।
ਠੀਕ ਆ।
ਤੇ ਆਹ ਮੋਟਰਸਾਈਕਲ ਮੈਂ ਨਾ ਸੂਬੇ ਦੇ ਘਰ ਲਾ ਦੇਣਾ ਸੀ।
ਤੁਸੀਂ ਮੋਟਰਸਾਈਕਲ ਜੋ ਖੜਨ ਲੱਗੇ ਤੇ ਗੱਡੀ ਲੈ ਜਾਓ।
ਗੱਡੀ ਪੁੱਤ ਉਹਦੀ ਕੀ ਹੈਗੀ ਹੈ,
ਅੱਛਾ ਅੱਛਾ, ਉਹਦੀ ਗੱਡੀ ਤੇ ਜਾਣਾ ਵਾ?
ਉਹਦੀ ਗੱਡੀ 'ਚ ਜਾਣਾ।
ਠੀਕ ਆ ਠੀਕ ਆ।
ਮੇਰੀ ਗੱਲ ਸੁਣ, ਜਿੱਦਾਂ ਦਾ ਤੂੰ ਸਹੁਰਿਆਂ ਤੋਂ ਹੋ ਕੇ ਆਇਆ ਵਾ, ਤੂੰ ਅੰਦਰੋਂ ਨੀ ਨਿਕਲਣ ਡਿਆ, ਕੀ ਖਵਾਲਤਾ ਉਹਨਾਂ ਤੈਨੂੰ?
ਹਾਂਜੀ। ਨਹੀਂ, ਖਵਾਲਣਾ ਕੀ ਆ, ਉਦਾਂ ਹੀ ਮੌਸਮ ਜਿਹਾ ਚੇਂਜ ਹੋਇਆ ਵਾ ਤੇ ਠੰਡ ਲੱਗਣ ਡਈ ਤੇ ਜੀ ਨਹੀਂ ਕਰਨ ਡਿਆ ਕੋਈ ਕਰਨ ਨੂੰ ਅੱਜ।
ਤੇ ਜੇ ਠੰਡ ਲੱਗਣ ਡਈ ਸੀ ਪੁੱਤ, ਮੈਡੀਕਲ ਸਟੋਰ ਹੈਗਾ ਅੱਡੇ ਤੇ, ਦਵਾਈ ਲਿਆਉਂਦਾ ਸੀ ਆ ਕੇ।
ਨਹੀਂ, ਦਵਾਈ ਲਿਆਂਦੀ ਆ, ਮੈਂ ਖਾ ਲਈ ਦਵਾਈ। ਹੁਣ ਠੀਕ ਵਾ, ਠੀਕ ਆ ਹੁਣ।
ਹਾਂ, ਹੁਣ ਠੀਕ ਵਾ? ਮੈਂ ਸ਼ਾਇਦ ਉਹਨਾਂ ਕਹਿਤਾ ਹੋਵੇ ਵੀ ਜਾ ਕੇ ਉੱਠੀ ਨਾ ਹੁਣ।
ਉਹ ਨਹੀਂ ਨਹੀਂ, ਉਹਨਾਂ ਨੇ ਕੀ ਕਹਿਣਾ ਵਾ, ਬੁਖਾਰ ਨਿਕਲਿਆ ਸੌ।
ਅੱਛਾ।
ਤੇ ਮੈਂ ਚੱਲ ਖੁਰਾਕ ਖਾ ਲੈਂਦੇ ਇੱਕ ਤੇ ਚੱਲ ਮੁੜ ਕੇ ਤੁਹਾਨੂੰ ਪਤਾ ਬੁਖਾਰ ਦੀ ਖੁ- ਖੁਰਾਕ ਖਾ ਕੇ ਤੇ ਨੀਂਦ ਬੜੀ ਆਉਂਦੀ, ਉੱਠਣ ਨੂੰ ਜੀ ਨਹੀਂ ਕਰਨ ਡਿਆ ਤਾਂ ਕਰਕੇ।
ਓਏ ਆਹੋ, ਇਹ ਤਾਂ ਹੈ ਜੀ। ਉਹ ਸਹੁਰਿਆਂ ਦੇ ਪਕੌੜੇ ਖਾਦੇ ਹੋਣ ਤੇ ਬੰਦੇ ਨੂੰ ਠੰਡ ਲੱਗ ਜੇ, ਕਿੱਦਾਂ ਦੀਆਂ ਗੱਲਾਂ ਪੁੱਤ ਕਰਨ ਡਿਆ। ਅਸੀਂ ਕਿਹੜੇ ਜਾਂਦੇ ਨਹੀਂ ਰਹੇ।
ਉਹ ਪਕੌੜੇ ਖਾ ਪਕੌੜੇ ਖਾਦੇ ਅਸੀਂ ਕਿਹੜਾ ਉੱਥੇ ਮੀਟ ਮੱਛੀ ਖਾ ਕੇ ਆਏ ਆ। ਆਹ ਤੁਹਾਨੂੰ ਪਤਾ ਹੀ ਹੈ।
ਚਲੋ ਉਹ ਖਾਂਦੇ ਪੀਂਦੇ ਨੇ, ਨਹੀਂ ਉਹਨਾਂ ਬਣਾਇਆ ਹੋਊਗਾ।
ਹਾਂਜੀ ਹਾਂਜੀ।
ਅਹ
ਹਾਂਜੀ, ਉਹਦੇ ਕਰਕੇ ਤੇ ਮੇਰੇ ਕੋਲ ਜਾਇਆ ਨਹੀਂ ਗਿਆ ਕਰੇ।
ਅੱਛਾ, ਤੇ ਉਹ ਮੇਰੀ ਗੱਲ ਸੁਣ, ਕਚਹਿਰੀ ਪੁੱਤ ਫੇਰਾ ਮਾਰਨਾ ਸੀ, ਕਿੰਨੇ ਦਿਨ ਹੋ ਗਏ ਆ, ਜਦੋਂ ਦਾ ਤੂੰ ਸਹੁਰੇ ਗਿਆ ਮੁੜ ਕੇ ਗਿਆ ਹੀ ਨਹੀਂ।
ਉਹ ਨਹੀਂ, ਅੱਜ ਤੇ ਕੱਲ ਦੀ ਸਟ੍ਰਾਈਕ ਵਾ, ਫਿਰ ਤਾਂ ਹੀ ਨਹੀਂ ਮੈਂ ਗਿਆ, ਤਰੀਕਾਂ ਪੈ ਗਈਆਂ ਸੀ।
ਕਿਤੇ ਝੂਠ ਤੇ ਨਹੀਂ ਮਾਰੀ ਜਾਂਦਾ, ਸਾਨੂੰ ਕਹਿ ਦੇਣਾ ਸਟ੍ਰਾਈਕ ਹੋ ਗਈ ਉੱਥੇ।
ਨਹੀਂ ਨਹੀਂ, ਉਹ ਨਹੀਂ, ਝੂਠ ਕੀ ਮਾਰਨਾ ਵਾ, ਸੱਚੀ ਸਟ੍ਰਾਈਕ ਵਾ, ਅੱਜ ਵੀ ਸਟ੍ਰਾਈਕ ਆ ਤੇ ਕੱਲ ਵੀ ਆ।
ਹਾਂ, ਵੇਖੀ ਕਿਤੇ ਮੈਂ ਕਿਹਾ ਸਾਡਾ ਨਜਾਇਜ਼ ਫਾਇਦਾ ਨਾ ਲੈਂਦਾ ਰਹੀ।
ਉਹ ਨਹੀਂ ਨਹੀਂ, ਫਾਇਦਾ ਉੱਥੇ ਕੀ ਲੈਣਾ ਵਾ, ਮੈਨੂੰ ਨੁਕਸਾਨ ਹੋਣਾ ਵਾ ਸਗੋਂ ਜੇ ਮੈਂ ਤਾਂ ਵੀ ਕਹੂੰਗਾ ਤੇ।
ਉਹ ਮੈਂ ਤਾਂ ਹੀ ਆਖਣ ਡਿਆ ਨਾ।
ਹਾਂਜੀ ਹਾਂਜੀ। ਉਹ ਨਹੀਂ, ਉਹ ਫਿਰ ਜਿਹੜੇ ਇੱਕ ਦੋ ਕੰਮ ਹੈਗੇ ਸੀ ਉਹ ਮੈਂ ਪਹਿਲਾਂ ਕਰ ਲਏ ਸੀ ਤੇ ਬਾਕੀ ਜਿਹਨਾਂ ਨੇ ਕਿੰਨੇ ਆਉਣਾ ਸੀ ਤੇ ਉਹ ਫਿਰ ਸਟ੍ਰਾਈਕ ਕਰਕੇ ਕੋਈ ਕੰਮ ਹੀ ਨਹੀਂ ਹੋਣਾ, ਉਹ ਤਰੀਕਾਂ ਪੈ ਗਈਆਂ।
ਅੱਛਾ, ਠੀਕ ਹੈ ਠੀਕ। ਉਹ ਤਾਂ ਆਪਣੇ ਧਿਆਨ ਨੂੰ ਦਿਆ ਕਰ ਕੰਮ ਵੱਲ, ਤੈਨੂੰ ਪਤਾ ਵਾ ਵੀ ਕਿੱਦਾਂ ਦਾ ਕੰਮ, ਕਿੰਨਾ ਪੈਸੇ ਲਾ ਕੇ ਤੇ ਤੈਨੂੰ ਕੋਰਸ ਕਰਾਇਆ।
ਨਹੀਂ ਨਹੀਂ, ਧਿਆਨ ਵਾ। ਨਹੀਂ ਨਹੀਂ, ਪਤਾ ਹੀ ਉਹ ਤੇ ਚਲੋ ਕੰਮ ਵੱਲ ਤੇ ਮੇਰਾ ਧਿਆਨ ਹੈ ਹੀ ਆ।
ਇਹ ਆਹੋ, ਇਹ ਨੀ ਵੀ ਜਨਾਨੀ ਨੇ ਕਹਿਤਾ ਵੀ ਅੰਦਰ ਬੈਠਾ ਰਹਿ ਤੇ ਅੰਦਰ ਹੀ ਬੈਠੇ ਰਹਿਣਾ ਵਾ।
ਹਾਂਜੀ ਹਾਂਜੀ ਹਾਂਜੀ। ਉਹ ਨਹੀਂ ਨਹੀਂ, ਉਹਨੇ ਕੀ ਕਹਿਣਾ ਵਾ।
ਪਹਿਲੋਂ ਕੰਮ ਤੇ ਫੇਰ ਬਾਕੀ ਕੰਮ।
ਉਹ ਨਹੀਂ ਨਹੀਂ, ਜੇ ਸਰੀਰ ਨਾਲ ਨਾ ਠੀਕ ਹੋਇਆ ਫਿਰ ਕੋਈ ਕੰਮ ਵੀ ਨਹੀਂ ਹੁੰਦਾ ਡੈਡੀ, ਤੁਹਾਨੂੰ ਸਹੀ ਦੱਸੀਏ ਤੇ।
ਓਏ ਉਹ ਤੇ ਮੈਂ ਮੰਨਦਾ ਵਾ ਤੇਰੀ ਗੱਲ।
ਹਾਂਜੀ, ਉਹਦੇ ਕਰਕੇ ਨਹੀਂ, ਤਾਂ ਉਦਾਂ ਦੀ ਕੋਈ ਗੱਲ ਨਹੀਂ ਆ। ਹਾਂਜੀ ਹਾਂਜੀ।
ਠੀਕ ਠੀਕ ਆ, ਚੱਲ ਪੈ ਤੂੰ ਕਰ ਰੈਸਟ ਫਿਰ।
ਚਲੋ
ਹੈ ਹਾਂ, ਚੰਗਾ।
ਚਲੋ ਠੀਕ ਆ, ਜਾਓ ਤੁਸੀਂ, ਕੋਈ ਨਹੀਂ। ਠੀਕ ਜੀ।
ਵੇਖਾਂ ਗਮਲੇ ਸੁੱਕੇ ਹੀ ਰਹਿੰਦੇ ਆ, ਪਾਣੀ ਪਾਉਣਾ ਵਾ ਤੇ ਮੈਂ ਹੀ ਪਾਉਣਾ ਵਾ, ਹੋਰ ਕਿਸੇ ਜੀ ਨੇ ਤਾਂ ਹੱਥ ਨਹੀਂ ਲਾਉਣਾ ਹੁੰਦਾ।
ਮੰਮੀ ਮੇਰੀ ਸੁਣੋ ਗੱਲ, ਪੀਟੀ ਸੈਂਟਰ ਤੇ ਤੁਸੀਂ ਮੈਨੂੰ ਪਾਤਾ ਵਾ ਤੇ ਠੰਡ ਪਤਾ ਕਿੰਨੀ ਲੱਗਦੀ ਆਉਂਦੇ ਆ।
ਦੱਸ ਕੀ ਗੱਲ ਆ ਹੁਣ ਤੂੰ? ਹਾਂ, ਠੰਡ ਲੱਗਦੀ ਆ ਤੇ ਕੋਟੀਆਂ ਸਵੈਟਰ ਪਾ।
ਕੋਟੀਆਂ ਸਵੈਟਰ ਨਹੀਂ ਹੁਣ ਮੈਂ ਪਾਉਣੇ, ਗੱਡੀ ਦੋ ਮੈਨੂੰ ਲੈ ਕੇ ਇੱਕ।
ਕਿਉਂ? ਅੱਛਾ, ਕਿੱਥੋਂ ਲੈ ਦਈਏ ਤੈਨੂੰ ਗੱਡੀ? ਹੈਂ, ਤੈਨੂੰ ਨੀ ਕੀ ਸਮਝ ਆਉਂਦੀ?
ਉੱਥੇ ਦੋ ਤਿੰਨ ਮੁੰਡੇ ਲੈ ਕੇ ਆਉਂਦੇ ਗੱਡੀਆਂ ਆਪਣੀਆਂ ਹੀ।
ਵੇ ਮੇਰੀ ਗੱਲ ਸੁਣ, ਉਹ ਜਿਹੜੀ ਮਸਾਂ ਹੀ ਵਿਆਹੀ ਆ, ਸਾਰਾ ਕਰਜ਼ਾ ਉਂਤਰਾ ਜੇ ਕੇ ਸਿਰ ਤੇ ਚੜਿਆ ਵਾ, ਅਜੇ ਉਹ ਪਤਾ ਨੀ ਆਪਾਂ ਕਿੱਦਾਂ ਲਾਉਣਾ ਵਾ। ਮੇਰਾ ਕਿਹੜਾ ਜੀ ਨੀ ਕਰਦਾ ਤੈਨੂੰ ਕੋਈ ਚੀਜ਼ ਲੈ ਕੇ ਦੇਣ ਨੂੰ, ਪਰ ਉਹ ਵੇਖ ਨਾ ਹੁਣ ਪਿਓ ਤੇਰਾ ਕਰੇ ਤੇ ਕਰੇ ਕੀ। ਦਾਦੀ ਤੇਰੀ ਆਂਦੀ ਆ ਵੀ ਜੋ ਕੋ ਹੈਗਾ ਕੁੜੀ ਦੇ ਘਰ ਢੋ ਕੇ ਪਾ ਦੋ।
ਮੈਂ ਕੀ ਕਰਾਂ? ਤੇ ਦਾਦੀ ਨੂੰ ਸਮਝਾਓ ਹਾਂ ਕਿ ਘਰ ਵੱਲ ਨਹੀਂ ਵੇਖਣਾ।
ਕੀ ਮੈਂ ਸਮਝਾਵਾਂ? ਆਹ ਗੱਲ ਮੈਨੂੰ ਜੋ ਕਹਿਣ ਡਿਆ ਆਣ ਕੇ, ਜਾਂ ਆਪਣੀ ਦਾਦੀ ਨੂੰ ਕਹਿ ਜਾ ਕੇ ਵੀ ਮੈਨੂੰ ਗੱਡੀ ਲੈ ਕੇ ਦਓ, ਫੇਰ ਵੇਖੀ ਉਹਦੀਆਂ ਗੱਲਾਂ।
ਤੁਹਾਨੂੰ ਪਤਾ ਕਿ ਧੁੰਦਾਂ ਦਾ ਟਾਈਮ ਆਉਣ ਡਿਆ ਵਾ, ਮੋਟਰਸਾਈਕਲ ਵਾਲਿਆਂ ਨੂੰ ਕੌਣ ਵੇਂਦਾ ਵਾ?
ਮੈਨੂੰ ਪਤਾ ਵਾ ਪੁੱਤ, ਮੈਂ ਸਭ ਕੁਝ ਜਾਣਨੀ ਆ, ਪਰ ਮੈਨੂੰ ਇਹ ਵੀ ਪਤਾ ਨਾ ਕਿ ਤੇਰੇ ਪਿਓ ਦੇ ਸਿਰ ਤੇ ਪੰਡ ਕਰਜ਼ੇ ਦੀ ਚੜੀ ਆ, ਉਹ ਲੱਥੂਗੀ ਸਿਆਪਾ ਖਾਨਾ ਤੇ ਫੇਰ ਕਿਸੇ ਪਾਸੇ ਗੱਲ ਲੱਗਣੀ ਆ। ਤੇ ਗੱਡੀ ਕਾਹਦੀ ਆਉਣੀ ਆ ਪੱਤਿਆਂ ਦੀ?
ਤੇ ਦਾਦੀ ਕਹਿਣ ਡੇ
ਦਾਦੀ ਨੇ ਕੀ ਕਹਿਣਾ, ਉਹ ਤੇ ਧੀ ਦਾ ਹੀ ਰਹਿੰਦਾ ਚੌਵੀ ਘੰਟੇ। ਧੀ ਦੇ ਘਰ ਆ ਆ ਗਈ ਲੋਹੜੀ ਆ ਗਈ ਆ, ਧੀ ਦੇ ਘਰ ਦੀਵਾਲੀ ਦੇ ਆਓ, ਧੀ ਦੇ ਘਰ ਆਹ ਦੇ ਆਓ।
ਹੁਣ ਫੇਰ ਤਾਂ ਨਹੀਂ ਕੋਈ ਘਲਾਉਣ ਦੀ ਸਲਾਹ ਬਣਾਉਂਦੇ?
ਬਣ ਜਾਣੀ ਲੋਹੜੀ ਆਉਣ ਵਾਲੀ ਆ ਹੁਣ, ਬਣ ਜਾਣੀ ਸਲਾਹ ਫੇਰ। ਉੱਥੇ ਤਾਂ ਕੋਈ ਨਾ ਕੋਈ ਗਜਾਇਆ ਰਹਿਣਾ ਵਾ, ਉੱਥੇ ਨੀ ਕਮੀ ਆਉਣ ਦੇਣੀ ਕਿਸੇ ਚੀਜ਼ ਦੀ। ਮੈਂ ਕੀ ਕਰਾਂ, ਮੈਂ ਤੇ ਆਪ ਬੜੀ ਸੜੀ ਆ, ਮੈਨੂੰ ਹੋਰ ਨਾ ਸੜਿਆ ਕਰ ਆਣ ਕੇ।
ਸਾੜਨਾ ਸੁੜਨਾ ਮੈਂ ਕੁਛ ਨਹੀਂਗਾ, ਪਾਪਾ ਨਾਲ ਕਰ ਲਓ ਗੱਲ ਤੇ ਦਾਦੀ ਨੂੰ ਭਾਵੇਂ ਵਿੱਚ ਭਾਲ ਲਿਓ ਮੇਰੇ ਵੱਲੋਂ। ਮੈਨੂੰ ਗੱਡੀ ਚਾਹੀਦੀ ਤੇ ਬਸ ਚਾਹੀਦੀ ਹੈ।
ਹੱਦ ਹੋ ਗਈ ਆ, ਗੱਡੀ ਚਾਹੀਦੀ ਤੇ ਚਾਹੀਦੀ ਆ। ਦੱਸ ਇਹ ਕਿਹੜੀ ਨਿੱਕੀ ਚੀਜ਼ ਆ ਵੀ ਮੇਲੇ ਜਾਊਂਗੀ ਤਾਂ ਉੱਥੇ ਲਿਆ ਦੂੰਗੀ ਤੈਨੂੰ ਮੈਂ ਖਰੀਦ ਕੇ। ਦੱਸ ਮੈਂ ਕੀ ਕਰਾਂ, ਹਮ ਤੇ ਲੱਖਾਂ ਰੁਪਈਆਂ ਦੀ ਗੱਲ ਵਾ, ਮੂੰਹ ਵੇਖ ਕਿੱਦਾਂ ਬਣਾਉਂਦਾ ਵਾ। ਓਦਾਂ ਗੱਲ ਤੇ ਮੁੰਡੇ ਦੀ ਵੀ ਸੱਚੀ ਆ ਵੀ ਧੁੰਦਾਂ ਪੈਣੀਆਂ ਵਾ ਗਾੜੀ ਤੇ ਗੱਡੀ ਦੇ ਕੋਲ ਚਾਹੀਦੀ ਆ, ਪਰ ਸਾਨੂੰ ਤੇ ਕੁੜੀ ਨੇ ਖਾ ਲਿਆ, ਪੰਡ ਕਰਜ਼ੇ ਦੀ ਚੜਾ ਕੇ ਤੇ ਆਪ ਗਾਂਹ ਹੋਈ ਆ, ਸਿਆਪਾ ਖਾਨਾ ਸਾਡੇ ਵਾਸਤੇ। ਕੀ ਕਰਾਂ ਮੈਂ?
ਚੱਲ ਮੰਮੀ ਨੂੰ ਫੋਨ ਕਰਦੀ ਆ, ਫ੍ਰੀ ਆ ਹੁਣ ਤੇ ਕੰਮ ਨਿਬੇੜ ਲਿਆ ਸਾਰਾ। ਮੰਮੀ ਕਿੱਥੇ ਗਈ ਆ? ਚੱਲ ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਮੰਮੀ, ਤੁਸੀਂ ਸੁਣਾਓ ਕੀ ਹਾਲ ਚਾਲ?
ਹਾਂ, ਮੇਰਾ ਵੀ ਠੀਕ ਆ ਪੁੱਤ, ਤੂੰ ਸੁਣਾ ਆਪਣੇ ਪਰਿਵਾਰ ਦਾ ਕਿਵੇਂ?
ਮੈਂ ਵਧੀਆ ਵਧੀਆ ਮੰਮੀ, ਸਭ ਠੀਕ ਠਾਕ ਨੇ। ਮੈਂ ਕਿਹਾ ਚੱਲ ਮੰਮੀ ਨਾਲ ਗੱਲ ਕਰਦੀ ਆ, ਜਿੱਦਣ ਦਾ ਫੇਰਾ ਪਾ ਕੇ ਉਦਣ ਦੀ ਗੱਲ ਹੀ ਨਹੀਂ ਹੋਈ ਆ। ਹੋਰ ਮੰਮੀ ਘਰੇ ਸਾਰੇ ਠੀਕ ਠਾਕ ਨੇ, ਵੀਰ ਜੀ ਭਾਬੀ ਹੋਣੀ ਸਭ?
ਹਾਂ, ਠੀਕ ਠਾਕ ਆ, ਵੀਰ ਜੀ ਵੀ ਠੀਕ ਆ, ਭਾਬੀ ਵੀ ਠੀਕ ਆ। ਭਾਬੀ ਦਾ ਤੇ ਤੈਨੂੰ ਪਤਾ ਹੀ ਜਿੱਦਾਂ ਦੀ ਹੈਗੀ ਆ।
ਕਿਉਂ, ਹੁਣ ਕੀ ਕਰਤਾ?
ਮੈਂ ਕਿਹਾ ਲੜੀ ਮੇਰੇ ਨਾਲ ਬੜਾ ਕੇ ਮਗਰੋਂ।
ਕਿਉਂ, ਕਿਹੜੀ ਗੱਲੋਂ ਲੜੀ?
ਫਿਰ ਮੈਂ ਜੋ ਕਿਹਾ, ਮੈਂ ਕਿਹਾ ਤੂੰ ਪ੍ਰਾਹੁਣੇ ਆਏ, ਤੂੰ ਨਾ ਕੋਈ ਪਕੌੜੇ ਕੱਢੇ, ਨਾ ਤੂੰ ਕੋਈ ਚੇਚੀ ਚੀਜ਼ ਲਿਆ ਕੇ ਦਿੱਤੀ, ਨਾ ਕੋਈ ਕੁਛ, ਤੇ ਏਦਾਂ ਲੋਕੀ ਕਰਦੇ ਨਵੇਂ ਸਮੇਂ ਪ੍ਰਾਹੁਣਿਆਂ ਦੇ ਨਾਲ?
ਆ ਮੰਮੀ, ਮੈਨੂੰ ਤੇ ਪਹਿਲੇ ਹੀ ਪਤਾ ਸੀ।
ਮੈਂ ਤਾਂ ਹੈਂ।
ਉਹ ਤੇ ਮੰਮੀ ਤੁਹਾਡੀ ਗੱਲ ਸਹੀ ਹੈ, ਇੰਨਾ ਤੇ ਮੈਨੂੰ ਪਹਿਲੇ ਹੀ ਪਤਾ ਸੀਗਾ ਕਿ ਇਹਨੇ ਆਹੀ ਕੁਛ ਕਰਨਾ ਹੈ।
ਆਹੋ, ਤੇ ਫਿਰ ਮੇਰੇ ਨਾਲ ਲੜੀ ਬੜੀ, ਮੈਂ ਏਦਾਂ ਹੀ ਕਰਨਾ ਈ, ਮੈਂ ਹੁਣ ਨਾ ਜਦੋਂ ਆਉਣਗੇ ਮੈਂ ਘਰ ਹੀ ਨਹੀਂ ਰਹਿਣਾ, ਮੈਂ ਵਾਂਢੇ ਚਲੀ ਜਾਣਾ ਵਾ।
ਲੈ ਤੂੰ ਕਹ ਤੂੰ ਜਾ, ਤੇਰੇ ਵਾਂਢੇ ਜਾਣ ਨਾਲ ਕੀ ਗੱਲ, ਮੈਂ ਉਹਨਾਂ ਨੂੰ ਕੁਛ ਨਹੀਂ ਖਵਾ ਸਕਦੀ?
ਫਿਰ ਕਪਾਲ ਲਈ ਹੈਂ।
ਤੇ ਕੋਈ ਗੱਲ ਨਹੀਂ ਮੰਮੀ, ਮੇਰਾ ਵੀ ਘਰ ਹੈ, ਜੇ ਮੈਂ ਆਵਾਂਗੀ ਤੇ ਮੈਂ ਆਪ ਰਸੋਈ 'ਚ ਵੜ ਕੇ ਬਣਾ ਲਾਂਗੀ ਜੋ ਬਣਾਉਣਾ। ਤੁਹਾਨੂੰ ਪਤਾ ਲਖਬੀਰ ਵੀ ਮੈਨੂੰ ਕਹਿੰਦੇ ਸੀ ਕਿ ਤੇਰੀ ਭਾਬੀ ਤੇਜ਼ ਲੱਗਦੀ ਹੈ, ਹਜੇ ਇਹਨਾਂ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ। ਤੇ ਉਹ ਤਾਂ ਸਾਨੂੰ ਤਾਂ ਪਤਾ ਹੀ ਹੈ ਮੰਮੀ ਕਿ ਇਹ ਕੀ ਕੁਛ ਕਰਦੀ ਫਿਰਦੀ ਹੈ।
ਆ ਅਜੇ ਨੀ ਨਾ ਪਤਾ ਇਹਨੂੰ ਵਿਚਾਰੇ ਨੂੰ, ਇਹਨੂੰ ਕੀ ਪਤਾ ਵੀ ਇਹ ਕਿੱਦਾਂ ਦੀ ਜਨਾਨੀ ਆ, ਬੜੀ ਭੈੜੀ ਆ। ਮੈਂ ਕਿਹਾ ਚੱਲ ਜਾਏਂਗੀ ਤੇ ਚੱਲ ਜੀ, ਸੱਤ ਪਰੋਂ ਕਮਰੇ ਜਾ ਕੇ ਮੈਂ
ਆਹੋ, ਤੇਰੇ ਤੇਰੇ ਬਾਝੋਂ ਕਿਹੜੇ ਆਪਾਂ ਆ ਨਹੀਂ ਸਕਦੇ।
ਹਾਂ।
ਉਹੀ ਤਾਂ ਗੱਲ ਹੈ ਨਾ ਮੰਮੀ, ਇਹ ਨਾ ਕਿਸੇ ਵੀ ਗੱਲ ਦੀ ਨਾ ਇਹਨੂੰ ਪਤਾ ਨਹੀਂ ਹੈਗਾ ਕਿ ਕੋਈ ਆਇਆ ਗਿਆ ਪ੍ਰਾਹੁਣਾ ਹੈ ਜਾਂ ਸਾਡਾ ਜਵਾਈ ਲੱਗਦਾ ਹੈ ਜਾਂ ਉਹ ਪਹਿਲੀ ਵਾਰ ਫੇਰਾ ਪਾਉਣ ਆਏ ਆ। ਕਿਸੇ ਗੱਲ ਦਾ ਹੀ ਨੀ ਇਹਨੂੰ ਸਮਝ ਹੈਗੀ। ਸਮਝ ਹੋਵੇ ਨਾ ਫਿਰ ਘਾਟਾ ਹੀ ਕਾਹਦਾ।
ਆਹੋ, ਹੁਣ ਆਂਦੀ ਮੈਂ ਕਰਾਂਗੀ ਨਾ ਉਹਦੀ ਸੱਸ ਨੂੰ ਫੋਨ, ਨੰਬਰ ਲੈ ਕੇ, ਤੇ ਫਿਰ ਮੈਂ ਦੱਸਾਂਗੀ ਨਾ ਕਿ ਏਦਾਂ ਮੇਰੇ ਨਾਲ ਕਰਦੀਆਂ ਮਾਵਾਂ ਧੀਆਂ, ਏਦਾਂ ਕਰਦੀਆਂ ਨੇ, ਏਦਾਂ ਕਰਦੀਆਂ ਨੇ। ਵੇਖੀ ਮੈਂ ਇਹਨੂੰ ਘਰੋਂ ਕੱਢ।
ਉਹ ਮੰਮੀ ਜਿਹੜੇ ਨਾ
ਮੈਂ ਕਿਹਾ ਉਹ ਆਪਣਾ ਜ਼ਬਾਨ ਆਪਣੀ ਚੰਗੀ ਰੱਖੂਗੀ, ਸਾਰਿਆਂ ਨਾਲ ਚੰਗਾ ਵਰਤਾਓ ਕਰੂਗੀ, ਤੇ ਮੈਂ ਉਹਨੂੰ ਕਿਹੜਾ ਜੰਮਿਆ ਘਰੋਂ ਕੱਢਣ ਵਾਲਾ, ਤੇਰੇ ਆਖੇ ਕੱਢ ਦੇ।
ਉਹ ਮੰਮੀ ਉਹੀ ਗੱਲ ਨਾ ਮੰਮੀ, ਜਿੱਦਾਂ ਦਾ ਬੀਜੋਗੇ ਓਦਾਂ ਦਾ ਪਾਲੋਗੇ ਹਨਾ। ਉਹੀ ਗੱਲ ਹੋ ਗਈ ਆ ਕਿ ਜਿੱਦਾਂ ਜਿੱਦਾਂ ਇਹਨੇ ਦਿਮਾਗ ਆਪਣਾ ਚਲਾਉਂਦੀ ਆ, ਉਹੀ ਕੁਛ ਕਰਦੀ ਆ। ਇੰਨੇ ਜੋਗੀ ਇਹ ਹੈ ਨਹੀਂ ਆ, ਜਿਹੜੇ ਗਰਜਦੇ ਆ ਨਾ ਉਹ ਬਰਸਦੇ ਨਹੀਂ ਹੁੰਦੇ। ਵੈਸੇ ਵੀ ਇਹਦਾ ਦਿਮਾਗ ਏਦਾਂ ਮੋਟਾ ਹੀ ਆ।
ਆਹੋ ਮੈਂ
ਇਹ ਕਹਿੰਦੀ ਆ ਇਹਨੇ ਕਰਨਾ ਕੁਛ ਨਹੀਂ ਆ, ਦੇਖਿਓ। ਤੇ ਨਾਲੇ ਨਾ ਮੇਰੀ ਸੱਸ ਦਾ ਸੁਭਾਅ ਹੋਰ ਆ, ਉਹ ਇਹਦੀਆਂ ਗੱਲਾਂ 'ਚ ਨਹੀਂ ਆਉਣ ਲੱਗੀ।
ਤੂੰ ਜਿਹੜੀ ਗੱਲਾਂ ਆਹ ਆਹੋ, ਮੈਂ ਕਿਹਾ ਉਹ ਨੀ ਤੇਰੀਆਂ ਗੱਲਾਂ ਚ ਆਉਣਾ ਉਹਨੇ, ਜਿੰਨਾ ਮਰਜ਼ੀ ਜ਼ੋਰ ਲਾ ਲੈ ਤੂੰ।
ਚੱਲ ਮੰਮੀ, ਮੰਮੀ ਛੱਡ ਦੀਆਂ ਗੱਲਾਂ, ਮੈਂ ਤੇ ਜਿਹੜੀ ਗੱਲ ਕਰਕੇ ਫੋਨ ਕੀਤਾ ਸੀ ਉਹ ਸੁਣ। ਮੈਂ ਕਿਹਾ ਮੰਮੀ ਮੈਨੂੰ ਨਾ ਟਿਊਸ਼ਨ ਸੈਂਟਰ ਖੋਲ ਕੇ ਦੇ ਲੱਗੇ ਆ ਮੰਮੀ ਹੁਣੀ।
ਅੱਛਾ।
ਹਾਂਜੀ, ਮੈਂ ਅੱਜ ਕੱਲ ਬੋਰਡ ਬਣਾਉਣਾ ਦੇ ਕੇ ਆਏ ਸੀ ਲਖਬੀਰ, ਹੋ ਗਏ ਦੋ ਤਿੰਨ ਦਿਨ, ਤੇ ਮੈਨੂੰ ਨਾ ਬੜੀ ਖੁਸ਼ੀ ਹੋਈ।
ਅੱਛਾ।
ਮੈਨੂੰ ਕਹਿੰਦੇ ਆ ਕਿ ਜੇ ਤੇਰੇ ਹੱਥ 'ਚ ਗੁਣ ਹੈ ਪੜ੍ਹਾਈ ਦਾ ਤੇ ਤੂੰ ਤੈਨੂੰ ਖੋਲ ਦਿੰਨੇ ਆ।
ਹਾਂ।
ਜਿੱਥੇ ਇਹਨਾਂ ਦਾ ਦਫ਼ਤਰ ਆ ਨਾ ਅੱਡੇ ਤੇ, ਉੱਥੇ ਨਾਲ ਹੀ ਮੈਨੂੰ ਟਿਊਸ਼ਨ ਸੈਂਟਰ ਖੋਲ ਕੇ ਦੇ ਲੱਗੇ ਆ।
ਅੱਛਾ ਅੱਛਾ ਅੱਛਾ, ਵਧੀਆ ਗੱਲ ਆ ਫਿਰ ਤੇ, ਵਧਾਈ ਵਾਲੀ ਗੱਲ ਆ।
ਦੇਖ ਲੈ ਮੰਮੀ, ਮੈਨੂੰ ਤੇ ਮੇਰੀ ਸੱਸ ਮੇਰੇ ਨਾਲ ਬੜਾ ਹੀ ਕਰਦੀ ਹੈ, ਸੱਸ ਵੀ ਕੀ ਮੇਰੀ ਮਾਂ ਹੀ ਆ ਵੀ।
ਹੈਂ, ਚਲੋ ਸ਼ੁਕਰ ਆ। ਚੱਲ ਪੁੱਤ, ਤੂੰ ਵੀ ਉਹਨੂੰ ਮਾਂ ਹੀ ਸਮਝਣਾ ਵਾ, ਮਾਵਾਂ ਵਾਲਾ ਵਰਤਾਓ ਕਰਨਾ ਉਹਦੇ ਨਾਲ, ਫੇਰ ਹੀ ਬੜਾ ਸੋਹਣਾ ਅਗਲਾ ਵੀ ਸਮਝਦਾ ਵਾ, ਹਨਾ।
ਹਾਂਜੀ ਮੰਮੀ। ਹਾਂਜੀ ਹਾਂਜੀ ਮੰਮੀ, ਉਹ ਤੇ ਤੁਹਾਡੀ ਗੱਲ ਸਹੀ ਹੈ।
ਆਹੋ, ਜਿੱਦਾਂ
ਬਾਕੀ ਮੰਮੀ ਕੋਈ ਨੀ, ਤੁਸੀਂ ਫੇਰਾ ਮਾਰਿਓ ਹਾਂ ਕਦੀ, ਤੁਸੀਂ ਤੇ ਆਂਦੇ ਹੀ ਨਹੀਂ ਹੋ।
ਨਹੀਂ ਪੁੱਤ, ਆਵਾਂਗੀ ਮੈਂ ਵੀ ਕਿਸੇ ਵੇਲੇ, ਮਾਰਾਂਗੇ ਫੇਰਾ, ਕੋਈ ਗੱਲ ਨੀ। ਅਜੇ ਮੈਂ ਕਿਹਾ ਚੰਗੇ ਨੀ ਲੱਗੀਦਾ ਨਵੇਂ ਸਮੇਂ ਰਿਸ਼ਤੇਦਾਰਾਂ ਚ ਬਹੁਤਾ ਜਾਂਦੇ ਨੀ।
ਠੀਕ ਹੈ। ਆਹੋ ਮੰਮੀ, ਉਹ ਤੇ ਤੁਹਾਡੀ ਗੱਲ ਸਹੀ ਹੈ। ਚੱਲ ਕੋਈ ਨੀ ਮੰਮੀ, ਮਾਰਿਓ ਫੇਰਾ, ਨਾਲੇ ਮੇਰਾ ਟਿਊਸ਼ਨ ਸੈਂਟਰ ਵੇਖ ਕੇ ਜਾਇਓ।
ਨਹੀਂ ਕੋਈ ਨੀ, ਵੇਖ ਕੇ ਆਵਾਂਗੇ, ਆਉਣਾ ਕਿਉਂ ਨੀ ਗਾ, ਮਾਰਾਂਗੇ ਫੇਰਾ।
ਠੀਕ ਹੈ ਮੰਮੀ, ਚੱਲ ਮੰਮੀ ਠੀਕ ਆ ਫਿਰ ਮੈਂ ਰੱਖਾਂ, ਮੈਂ ਨਾ ਕੰਮ ਕਰਨਾ, ਮੰਮੀ ਪਿੱਛੇ ਗਏ ਸੀ, ਤੇ ਤੁਸੀਂ ਵੀ ਕਰ ਲਓ ਕੋਈ ਕੰਮ।
ਹਾਂ।
ਕੋਈ ਗੱਲ ਨੀ, ਕੋਈ ਗੱਲ ਨੀ, ਚੰਗਾ ਪੁੱਤ।
ਚੰਗਾ ਮੰਮੀ।
ਬੜੀ ਖੁਸ਼ੀ ਬੜੀ ਖੁਸ਼ੀ ਹੋਈ ਆ ਸੁਣ ਕੇ, ਹੈਂ।
ਠੀਕ ਹੈ ਮੰਮੀ, ਹਾਂਜੀ। ਚੱਲ ਚੱਲ ਵਧੀਆ ਹੋ ਗਿਆ। ਇਹ ਮੈਨੂੰ ਨਾ ਭਾਬੀ ਦਾ ਤੇ ਪਹਿਲੇ ਹੀ ਪਤਾ ਸੀ, ਹੁਣ ਮੈਂ ਲਖਬੀਰ ਨੂੰ ਕੀ ਦੱਸਾਂ, ਉਹਨੂੰ ਤਾਂ ਸਾਰਾ ਪਤਾ ਹੀ ਹੈ। ਇਹ ਨਾ ਇਹੀ ਕਰਤੂਤ ਦੀ ਮਾਲਕ ਆ। ਤੇ ਮੈਂ ਆ ਹੀ ਗਈ ਆ, ਤੈਨੂੰ ਕਿਹੜੀ ਆਖਰ ਆ ਗਈ ਹੈ? ਜਦੋਂ ਵੀਰ ਜੀ ਨੇ ਸਾਰਾ ਕੁਝ ਤੈਨੂੰ ਲਿਆ ਕੇ ਦਿੱਤਾ ਸੀ, ਫਿਰ ਤੈਨੂੰ ਰੱਖਣ ਲੱਗੇ ਕਿਹੜੀ ਮੌਤ ਪੈ ਗਈ? ਕੋਈ ਨੀ, ਕਰਦੀ ਤਾਂ ਕਰੀ ਜਾਵੇ, ਮੇਰੇ ਸਹੁਰੇ ਮੇਰੇ ਨਾਲ ਸਹੀ ਹੈ ਨਾ, ਮੈਨੂੰ ਇਹਦੀ ਕਿਹੜੀ ਲੋੜ ਆ। ਲਖਬੀਰ, ਕੀ ਕਰਨ ਦੇ ਹੋ?
ਹਾਂ, ਆ ਜਾ। ਕੁਛ ਨਹੀਂ ਕਰਨਾ ਕੀ ਯਾਰ, ਵਿਹਲਾ ਬੈਠਾ ਬਸ।
ਅੱਛਾ ਅੱਛਾ, ਤੇ ਹੋਰ ਕੰਮ ਕਾਰ ਨਿਬੜ ਗਿਆ ਬਾਹਰ ਦਾ?
ਹੂੰ। ਕੰਮ ਮੁੱਕੀ ਜਾਂਦੇ, ਤੈਨੂੰ ਪਤਾ ਵਾ, ਰਹਿ ਹੀ ਜਾਂਦੇ ਫਿਰ ਵੀ ਕਰਨ ਵਾਲੇ।
ਅੱਛਾ ਅੱਛਾ, ਡੈਡੀ ਹੋਣੀ ਕਿੱਥੇ? ਮੰਮੀ ਦੇ ਪਿੱਛੇ ਆ, ਡੈਡੀ ਕਿੱਥੇ ਗਏ?
ਉਹ ਡੈਡੀ ਯਾਰ ਕਹਿਣ ਡੇ ਸੀ ਕੋਈ ਚੰਡੀਗੜ੍ਹ ਕੰਮ ਆ ਕਿਸੇ ਨੂੰ, ਤੇ ਉਹ ਕਹਿੰਦੇ ਵੀ ਦੋ ਕੁ ਦਿਨ ਮੇਰੇ ਲੱਗ ਜਾਣੇ ਆ।
ਅੱਛਾ ਅੱਛਾ, ਤਾਂ ਹੀ ਮੈਂ ਕਹਿੰਦੀ ਕਿ ਤਿਆਰ ਬੜਾ ਹੋਇਆ ਤੇ ਡੈਡੀ ਗਏ ਹੋਣੇ ਕਿਤੇ। ਠੀਕ ਆ।
ਉਹ ਮੈਂ ਸਗੋਂ ਉਹਨਾਂ ਨੂੰ ਕਹਿਣਾ, ਮੈਂ ਕਿਹਾ ਗੱਡੀ ਲੈ ਜਾਓ, ਉਹ ਆਂਦੇ ਵੀ ਨਹੀਂ, ਜਿਹਦੇ ਨਾਲ ਜਾਣਾ ਵਾ ਗੱਡੀ ਉਹਨੇ ਖੜਨੀ ਆ।
ਅੱਛਾ ਅੱਛਾ, ਆਹੋ ਫਿਰ ਇੱਕ ਗੱਡੀ ਵਾਰਾ ਖਾਂਦੀ, ਇੰਨੀ ਦੂਰ ਦੋ ਦੋ ਗੱਡੀਆਂ ਥੋੜਾ ਵਾਰਾ ਖਾਂਦੀਆਂ।
ਨਹੀਂ ਖੜਨੀ ਤੇ ਇੱਕ ਹੀ, ਉਹ ਆਂਦੇ ਵੀ ਉਹਨੇ ਖੜਨੀ ਆ ਤੇ ਉਹਦੇ ਘਰ ਲਾ ਦੇਣਾ ਮੋਟਰਸਾਈਕਲ।
ਹੂੰ, ਠੀਕ ਆ ਠੀਕ ਆ ਠੀਕ ਆ।
ਹੂੰ।
ਤੇ ਮੇਰੀ ਸੁਣੋ ਗੱਲ, ਮੰਮੀ ਨਾਲ ਮੰਮੀ ਨਾਲ ਮੇਰੀ ਹੋਈ ਸੀ ਗੱਲ।
ਹਾਂ, ਹੁਣ ਕੀਤਾ?
ਆਹੋ, ਮੰਮੀ ਦਾ ਉਦਣ ਆਇਆ ਸੀ ਤੇ ਮੇਰੇ ਕੋਲ ਚੱਕਿਆ ਨਹੀਂ ਗਿਆ, ਤੇ ਮੈਂ ਕਿਹਾ ਜਿੱਦਾਂ ਦਾ ਫੇਰਾ ਪਾ ਕੇ ਆਈ ਆ ਤੇ ਮੰਮੀ ਨਾਲ ਤੇ ਗੱਲ ਹੀ ਨਹੀਂ ਹੋਈ ਆ।
ਹੂੰ।
ਤੇ ਮੰਮੀ ਦੱਸਣ ਦੀ ਕਿ ਪਿੱਛੇ ਲੜੀ ਬੜੀ ਭਾਬੀ।
ਕਿਹੜੀ ਗੱਲੋਂ?
ਯਾਰ ਹੁਣ ਮੰਮੀ ਨੇ, ਵੀਰ ਜੀ ਨੇ ਨਾ ਸਮਾਨ ਲਿਆ ਕੇ ਦਿੱਤਾ ਸੀ ਸਾਰਾ ਚਾਹ ਪਾਣੀ ਦਾ, ਜਿੱਦਾਂ ਸਮੋਸੇ ਤੇ ਉਹਨੇ ਰੱਖੇ ਸੀ, ਹੋਰ ਵੀ ਕਹਿੰਦੇ ਸਮਾਨ ਲਿਆ ਕੇ ਦਿੱਤਾ ਸੀ, ਜੂਸ ਵਗੈਰਾ।
ਅੱਛਾ।
ਤੇ ਜੇ ਵੀਰ ਜੀ ਨੇ ਸਾਰਾ ਕੁਝ ਲਿਆ ਕੇ ਦਿੱਤਾ ਤੇ ਮੱਥੇ ਸਾਡੇ ਕੀ ਮਾਰਿਆ ਪਾਣੀ।
ਫੋਕਾ ਪਾਣੀ ਪਿਆਇਆ।
ਦੇਖ ਲਓ ਇਹਦਾ ਕੰਮ। ਇਹ ਨਾ ਕੁਵਾਰੇ ਹੁੰਦੇ ਵੀ ਮੈਨੂੰ ਟਿਕਣ ਨਹੀਂ ਦਿੰਦੀ ਤੇ ਵਿਆਹ ਤੋਂ ਬਾਅਦ ਵੀ ਹੁਣ ਇਹੀ ਕੁਛ ਕਰਦੀ ਹੈ।
ਉਹ ਚੱਲ ਕੋਈ ਗੱਲ ਨਹੀਂ, ਕਰਨ ਦੇ ਜਿਹੜਾ ਕਰਦਾ ਯਾਰ, ਅਸੀਂ ਕੀ।
ਮੰਮੀ ਕਹਿੰਦੀ ਸੀ ਜਵਾਈ ਭਾਈ ਕੀ ਸੋਚਦਾ ਹੋਊਗਾ ਕਿ ਇਹਦੇ ਘਰ ਦੇ ਇੰਨੇ ਭੁੱਖੇ ਕਿ ਇਹਨਾਂ ਨੇ ਕੁਛ ਸਾਨੂੰ ਚਾਹ ਪਾਣੀ ਵੀ ਨਹੀਂ ਪੁੱਛਿਆ ਚੱਜ ਨਾਲ। ਮੈਂ ਕਿਹਾ ਮੰਮੀ ਸ਼ੁਕਰ ਕਰੋ ਲਖਬੀਰ ਦਾ ਸੁਭਾਅ ਬੜਾ ਵਧੀਆ, ਉਹ ਏਦਾਂ ਦਾ ਕਦੇ ਨਹੀਂ ਸੋਚਦੇ ਹੈਗੇ।
ਚੱਲ ਕੋਈ ਗੱਲ ਨਹੀਂ, ਨਹੀਂ ਪੁੱਛਿਆ ਤੇ ਕੋਈ ਗੱਲ ਨਹੀਂ, ਅਸੀਂ ਉਹਨੂੰ ਥੋੜੀ ਮਿਲਣ ਜਾਣਾ, ਅਸੀਂ ਮਾਂ ਨੂੰ ਮਿਲਣ ਜਾਣਾ।
ਉਹ ਤੇ ਹੈ ਹੀ ਹੈ, ਚਲੋ ਕੋਈ ਨਹੀਂ।
ਹਾਂ।
ਮੈਂ ਕਿਹਾ ਹੁਣ ਇਹਦੇ ਤੇ ਹੈ ਹੀ ਦਾ ਹਾਲ ਇਹੀ ਹੈ, ਇਹ ਤਾਂ ਕੁਛ ਜਦੋਂ ਦੇਖੋ ਕੁਛ ਨਾ ਕੁਛ ਕਰਦੀ ਰਹਿੰਦੀ ਹੈ, ਇਹਦੇ ਦਿਮਾਗ 'ਚ ਪਤਾ ਨਹੀਂ ਕੀ ਚੱਲਦਾ। ਹੋਰ ਤੇ ਹੋਰ ਮੰਮੀ ਕਹਿੰਦੇ ਮੈਨੂੰ ਧਮਕੀਆਂ ਦੇਂਦੀ ਸੀ ਕਿ ਮੈਂ ਉਹਦੀ ਸੱਸ ਨੂੰ ਫੋਨ ਕਰਕੇ ਤੇ ਮੈਂ ਉਹਦੇ ਘਰ ਪਵਾੜੇ ਪਾਣੇ। ਲੈ ਦੱਸ।
ਇੱਥੇ ਮੰਮੀ ਨੂੰ ਫੋਨ ਕਰਨਾ।
ਆਹੋ, ਮੰਮੀ ਨੂੰ ਫੋਨ ਕਰਨਾ।
ਚੱਲ ਕੋਈ ਗੱਲ ਨਹੀਂ, ਕਰਨ ਦੇ ਮੰਮੀ ਤੋਂ ਮੈਂ ਸੁਣ ਲਿਆ ਗੱਲਾਂ।
ਮੈਂ ਕਿਹਾ ਮੰਮੀ ਜਿਹੜੇ ਗਰਜਦੇ ਆ ਨਾ ਉਹ ਬਰਸਦੇ ਨਹੀਂ ਹੁੰਦੇ। ਮੈਂ ਕਿਹਾ ਇਹਨੂੰ ਨਾ ਕਰਨ ਦੇ ਜੋ ਕਹਿੰਦੀ ਹੈ, ਮੈਨੂੰ ਲੱਗਦਾ ਇਹਨੇ ਨਾ ਕੁਛ ਨਹੀਂ ਕਰਨ ਦੀ ਮਾਲਕਣ ਹੈਗੀ ਏ, ਬਸ ਨਾ ਮੂੰਹ ਚਲਾਉਣਾ ਆਉਂਦਾ, ਹੋਰ ਇਹਨੂੰ ਕੁਛ ਨਹੀਂ ਕਰਨੇ ਆਉਂਦਾ। ਇਹੀ ਗੱਲ ਨਾ ਮੈਨੂੰ ਤਾਂ ਇਹਦੇ ਪਹਿਲੇ ਤੋਂ ਹੀ ਲੱਛਣ ਲੱਗਦੇ ਸੀ ਕਿ ਇਹ ਕੁਛ ਕਰਨ ਦੀ ਮਾਲਕਣ ਹੈਗੀ। ਕੀ ਮੇਰੀ ਸੱਸ ਨੂੰ ਦੱਸ ਮੰਮੀ ਨੂੰ ਫੋਨ ਕਰਕੇ ਕੀ ਕਹੂਗੀ? ਇਹਨੇ ਕਹਿਣਾ ਕਰਨਾ ਕੁਰਨਾ ਕੁਛ ਨਹੀਂ, ਨਾ ਤੇ ਫੋਨ ਕਰਨ ਜੋਗੀ ਹੈ, ਵੈਸੇ ਨਾ ਮੰਮੀ ਨਾਲ ਪਿੱਛੋਂ ਲੜਨ ਜੋਗੀ ਹੈ।
ਉਹ ਚੱਲ ਕੋਈ ਨਹੀਂ, ਕਰ ਲੈਣਗੇ ਫੋਨ, ਕੀ ਪਤਾ ਭਾਵੇਂ ਮੰਮੀ ਕੋਲ ਵੀ ਸੁਣ ਲੈਣ ਮੁੜ ਕੇ ਗੱਲਾਂ।
ਇਹੀ ਨਾ ਇਹ ਨਾ ਦਾ ਉਦੋਂ ਹੀ ਲੱਗਦਾ ਜਦੋਂ ਵੀਰ ਜੀ ਘਰ ਨਹੀਂ ਹੁੰਦੇ, ਉਦੋਂ ਮੰਮੀ ਨਾਲ ਆਡੇ ਫਾਇ ਲੈਂਦੀ ਹੈ, ਉਦਾਂ ਨਹੀਂ ਤਾਂ ਲੱਗਦਾ।
ਹੂੰ।
ਉਦਾਂ ਤੇ ਫਿਰ ਵੀਰ ਜੀ ਦਾ ਸੁਭਾਅ ਦਾ ਪਤਾ ਹੀ ਹੈ ਤੁਹਾਨੂੰ, ਉਹ ਵੀ ਬੜੇ ਕਾਲੇ ਸੁਭਾਅ ਦੇ ਨੇ, ਗੁੱਸੇ ਵਾਲੇ ਆ। ਉਹ ਤੇ ਸਗੋਂ ਨਾ ਮੇਰਾ ਮੇਰੀ ਸਾਈਡ ਲੈਂਦੇ ਰਹੇ ਆ ਕੁਆਰੇ ਹੁੰਦੇ, ਤੇ ਪਰ ਇਹ ਨਹੀਂ ਪਤਾ ਕਿ ਵਿਆਹ ਮਗਰੋਂ ਨੇ।
ਉਹ ਯਾਰ ਗੱਲ ਸੁਣ, ਉਹ ਤੇ ਤੇਰੀ ਮੈਂ ਗੱਲ ਮੰਨਦਾ, ਭਾਜੀ ਦੇ ਸੁਭਾਅ ਦਾ ਮੈਨੂੰ ਪਤਾ ਵਾ, ਪਰ ਉਹ ਵੀ ਕੀ ਕਰਨ, ਉਹ ਵੀ ਨਹੀਂ ਕਹਿੰਦੇ ਵੀ ਘਰ 'ਚ ਕਲੇਸ਼ ਹੋਵੇ।
ਹੂੰ
ਕਿੰਨਾ ਕਿਸੇ ਨੂੰ ਕਹਿ ਦੇਣਾ ਹੁੰਦਾ, ਪਰ ਆਪਣੀ ਸਮਝ ਹੁੰਦੀ ਆ ਨਾ।
ਉਹ ਤੇ ਹੈ ਹੀ ਆ ਹੁਣ, ਚਲੋ ਕੋਈ ਗੱਲ ਨਹੀਂ, ਇਹਦੀ ਤੇ ਗੱਲ ਹੀ ਇੱਦਾਂ ਦੀ ਹੈ, ਇਹਦੇ ਹੈ ਹੀ ਸ਼ੁਰੂ ਤੋਂ ਇੱਦਾਂ ਦੀ ਹੈ। ਕੋਈ ਨਹੀਂ, ਹੁਣ ਮੈਂ ਜਦੋਂ ਰਹਿਣ ਜਾਊਂਗੀ ਨਾ, ਫਿਰ ਇਹਨੂੰ ਥੋੜ੍ਹਾ ਭੁਗਤ ਕੇ ਸਵਾਰ ਕੇ ਆਊਂਗੀ ਕਿ ਤੂੰ ਦੱਸ, ਤੈਨੂੰ ਨਹੀਂ ਪਤਾ ਕਿ ਚਾਹ ਪਾਣੀ ਵੀ ਕਿਸੇ ਨੂੰ ਚੰਗੀ ਤਰ੍ਹਾਂ ਪੁੱਛਣਾ ਜਾਂ ਨਹੀਂ।
ਉਹ ਚੱਲ ਛੱਡ, ਐਵੇਂ ਨਾ ਜਾ ਕੇ ਲੜਦੀ ਫਿਰੀ ਮੁੜ ਕੇ।
ਉਹ ਨਹੀਂ, ਤੁਹਾਨੂੰ ਨਹੀਂ ਪਤਾ, ਇਹ ਪਹਿਲੇ ਵੀ ਇਹੀ ਕੁਛ ਕਰਦੀ ਹੈ। ਥੋੜ੍ਹਾ ਬਹੁਤਾ ਨਾ ਇਹਨੂੰ ਨਾ ਡੋਸ ਦੇਣੇ ਪੈਂਦੇ ਆ, ਫੇਰ ਹੀ ਇਹ ਸੂਤਰ ਆਉਂਦੀ ਹੈ।
ਦੋਸਤ ਦੇ ਕੀ ਹੋਣਾ ਵਾ?
ਆਹੋ।
ਚੱਲ ਕੋਈ ਗੱਲ ਨੀ, ਠੀਕ ਆ।
ਚਲੋ ਤੁਸੀਂ ਫਿਰ ਦੇਖੋ ਕੋਈ ਕੰਮ ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ, ਨਾਲੇ ਮੰਮੀ ਨੂੰ ਆਵਾਜ਼ ਮਾਰਾਂ ਕਿ ਚਾਹ ਪੀ ਲਓ ਆਣ ਕੇ।
ਚੱਲ ਬਣਾ ਲਾ ਚਾਹ, ਘੁੱਟ ਕੇ ਪੀ ਲੈਂਦੇ। ਠੀਕ ਆ।